ਨੰਬਰ 7, scroll.in ਦੀ ਰਿਪੋਰਟ ਦੇ ਮੁਤਾਬਿਕ ਬ੍ਰਿਟਿਸ਼ ਰਾਜ ਨੇ ਪੰਜਾਬ ਨੂੰ ਮਾਰਸ਼ਲ ਰੇਸ ਡਿਕਲੇਅਰ ਕੀਤਾ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਪੰਜਾਬੀ ਜੰਗ ਲੜਨ ਲਈ ਸਭ ਤੋਂ ਵੱਧ ਤਾਕਤਵਰ ਨੇ। ਇਹ ਕੋਈ ਛੋਟੀ ਗੱਲ ਨਹੀਂ ਸੀ। ਇਸ ਨਾਲ ਪੰਜਾਬ ਬ੍ਰਿਟਿਸ਼ ਇੰਡੀਅਨ ਆਰਮੀ ਦਾ ਬੈਕਬੋਨ ਬਣ ਗਿਆ ਸੀ ਅਤੇ ਇਸੇ ਕਰਕੇ ਬਹੁਤ ਵੱਡੀ ਗਿਣਤੀ ਵਿੱਚ ਪੰਜਾਬੀ ਦੁਨੀਆ ਦੇ ਡਿਫਰੈਂਟ ਵਾਰ ਜ਼ੋਨਸ ਤੱਕ ਪਹੁੰਚੇ। ਨੰਬਰ 6, ਗਾਰਡੀਅਨ ਅਤੇ ਕਿਊਜ਼ੀ ਇੰਡੀਆ ਦੀ ਰਿਪੋਰਟ ਦੇ ਮੁਤਾਬਿਕ ਪਹਿਲੇ ਵਿਸ਼ਵ ਯੁੱਧ ਵਿੱਚ ਭਾਰਤ ਤੋਂ ਲਗਭਗ 10 ਲੱਖ ਸੈਨਿਕ ਗਏ। ਇਹਨਾਂ ਚੋਂ 5 ਲੱਖ ਤਾਂ ਸਿਰਫ ਪੰਜਾਬੀ ਹੀ ਸੀ। ਇਹ ਉਹ ਪਹਿਲਾ ਐਕਸਪੋਜ਼ਰ ਸੀ ਜਦੋਂ ਪੰਜਾਬੀਆਂ ਨੇ ਯੂਰਪ, ਕੈਨੇਡਾ, ਇਟਲੀ ਆਦਿ ਵਰਗੇ ਦੇਸ਼ ਦੇਖੇ ਅਤੇ ਉਹਨਾਂ ਲਈ ਮਾਈਗ੍ਰੇਸ਼ਨ ਦਾ ਦਰਵਾਜ਼ਾ ਖੋਲ੍ਹਿਆ। ਨੰਬਰ 5, 1900 ਦੇ ਬਾਅਦ ਪੰਜਾਬੀਆਂ ਨੇ ਨਾਰਥ ਅਮਰੀਕਾ ਜਾਣਾ ਸ਼ੁਰੂ ਕੀਤਾ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਸਿੱਖ ਫਾਰਮਰ ਤੇ ਐਕਸ ਇੰਡੀਅਨ ਆਰਮੀ ਦੇ ਜਵਾਨ ਸਨ। ਸਭ ਤੋਂ ਮਸ਼ਹੂਰ ਕਿੱਸਾ 1900 ਤੋਂ 1908 ਵਿੱਚ ਕੋਮਾਗਾਟਾ ਮਾਰੂ ਕੇਸ। ਇੱਥੋਂ ਪੰਜਾਬੀ ਕਮਿਊਨਿਟੀ ਨੇ ਪਰਮਾਨੈਂਟ ਬੇਸ ਬਣਾਉਣਾ ਸ਼ੁਰੂ ਕੀਤਾ। Number 4, as per Indian Economic Review, 1960-70 ਵਿੱਚ ਪੰਜਾਬ ਇੰਡੀਆ ਦੇ ਸਭ ਤੋਂ ਅਮੀਰ ਰਾਜਾਂ ਵਿੱਚੋਂ ਇੱਕ ਬਣਿਆ, ਪਰ ਪੜ੍ਹੇ ਲਿਖੇ ਪੇਂਡੂ ਨੌਜਵਾਨਾਂ ਨੂੰ ਜੌਬਾਂ ਘੱਟ ਮਿਲੀਆਂ। ਰਿਜ਼ਲਟ, ਬਾਹਰ ਸੈਟਲ ਹੋ ਕੇ ਬੈਟਰ ਲਾਈਫ ਦਾ ਟ੍ਰੈਂਡ ਬਹੁਤ ਵਧਿਆ। ਨੰਬਰ 3, 1980-90 ਇਨਸਰਜੈਂਸੀ ਦਾ ਪੀਰੀਅਡ। ਪੰਜਾਬ ਸੂਬੇ ਦੀ ਵਾਇਲੇਸ਼ਨ ਨੇ ਇੱਕ ਵੱਡੀ ਵੇਵ ਤਿਆਰ ਕੀਤੀ। ਬਹੁਤ ਸਾਰੇ ਪਰਿਵਾਰ ਕੈਨੇਡਾ, ਯੂਕੇ, ਜਰਮਨੀ 'ਚ ਮੂਵ ਹੋਏ। ਸੇਫ ਫਿਊਚਰ ਫਾਰ ਕਿਡਜ਼ ਸਭ ਤੋਂ ਵੱਡਾ ਕਾਰਨ ਬਣਿਆ। ਨੰਬਰ 2, ਪੰਜਾਬੀ ਯੂਥ ਦਾ ਇੱਕ ਯੂਨੀਕ ਟ੍ਰੈਂਡ ਬਣ ਗਿਆ। ਕਾਲਜ ਤੋਂ ਬਾਅਦ ਸਿੱਧਾ ਆਈਲੈਟਸ, ਆਈਲੈਟਸ ਤੋਂ ਬਾਅਦ ਕੈਨੇਡਾ, ਆਸਟ੍ਰੇਲੀਆ ਸਟੂਡੈਂਟ ਵੀਜ਼ਾ ਤੇ, ਜਿਹਦੇ ਚਲਦੇ ਪੰਜਾਬ ਅੱਜ ਇੰਡੀਆ ਦਾ ਨੰਬਰ 1 ਸਟੇਟ ਫਾਰ ਓਵਰਸੀਜ਼ ਸਟੂਡੈਂਟਸ ਹੈ। ਨੰਬਰ ਪਹਿਲਾ, as per sociological research on Punjabi migration, ਹੁਣ ਪੰਜਾਬ ਵਿੱਚ ਇੱਕ ਅਨਸੈਡ ਬਲੀਫ ਹੈ, ਜੇ ਘਰ 'ਚ ਕੋਈ ਬੱਚਾ ਬਾਹਰ ਸੈਟਲ ਨਹੀਂ ਤਾਂ ਫਿਊਚਰ ਇਨਸਿਕਿਉਰ ਹੈ। ਇਹ ਕਲਚਰ ਪ੍ਰੈਸ਼ਰ, ਫੈਮਿਲੀ ਐਕਸਪੈਕਟੇਸ਼ਨਸ ਤੇ ਮਨੀ ਸਾਈਕਲ ਨੇ ਪੰਜਾਬ ਨੂੰ ਦੁਨੀਆ ਦਾ ਸਭ ਤੋਂ ਪਾਵਰਫੁਲ ਡਾਇਸਪੋਰਾ ਸਟੇਟ ਵਿੱਚੋਂ ਇੱਕ ਬਣਾ ਦਿੱਤਾ।